ਦਿਲ 'ਚ ਕੁਝ ਕਰ ਗੁਜ਼ਰਨ ਦਾ ਜਜ਼ਬਾ ਹੋਵੇ ਤਾਂ ਕੋਈ ਵੀ ਕੰਮ ਮੁਸ਼ਕਲ ਨਹੀਂ ਹੁੰਦਾ, ਬਸ਼ਰਤੇ ਕਿ ਉਸ ਕੰਮ ਨੂੰ ਕਰਨ ਦਾ ਜਜ਼ਬਾ ਇਨਸਾਨ ਦੇ ਅੰਦਰ ਹੋਵੇ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸ਼ਖਸ ਦੀ ਕਹਾਣੀ ਦੱਸਣ ਜਾ ਰਹੇ ਹਾਂ ਜਿਸ ਨੇ ਆਪਣੀ ਕਾਮਯਾਬੀ ਦੀ ਕਹਾਣੀ ਖੁਦ ਲਿਖੀ ਤੇ ਸੱਠ ਸਾਲ ਦੀ ਉਮਰ 'ਚ ਮਾਡਲ ਬਣਿਆ। ਕੁਝ ਸਾਲ ਪਹਿਲਾਂ Dinesh mohan ਦਾ ਬੁਰਾ ਵਕਤ ਆਇਆ ਤੇ ਉਸ ਦੀ ਹੱਸਦੀ ਵਸਦੀ ਜ਼ਿੰਦਗੀ ਦੁੱਖਾਂ 'ਚ ਘਿਰ ਗਈ। ਦਰਅਸਲ Dinesh mohan depression 'ਚ ਚਲੇ ਗਏ ਸਨ ਕਿਉਂਕਿ ਪਰਿਵਾਰ 'ਚ ਕੁਝ ਅਣਸੁਖਾਵਾਂ ਮਾਹੌਲ ਸੀ, ਜਿਸ ਕਾਰਨ ਉਹਨਾਂ ਦੀ ਹਾਲਤ ਦਿਨ ਬ ਦਿਨ ਵਿਗੜਦੀ ਗਈ। ਇਸ ਤੋਂ ਬਾਅਦ ਉਹਨਾਂ ਦੀ ਭੈਣ Dinesh mohan ਨੂੰ ਆਪਣੇ ਕੋਲ ਲੈ ਗਈ। Dinesh mohan depression ਦੇ ਕਾਰਨ bed ਤੇ ਪਏ ਰਹਿੰਦੇ ਸਨ ਤੇ ਇਸੇ ਕਾਰਨ ਉਹ ਬਹੁਤ ਜ਼ਿਆਦਾ ਮੋਟੇ ਵੀ ਹੋ ਗਏ ਸਨ। ਉਹਨਾਂ ਦੇ ਜੀਜਾ ਜੀ ਨੇ ਉਹਨਾਂ ਨੂੰ ਪ੍ਰੇਰਿਆ ਕਿ ਉੱਠੇ ਤੇ ਉੱਠੋ ਤੇ ਸੈਰ ਕਰੋ, ਪਰ ਉਹ ਕਿਸੇ ਦੀ ਗੱਲ ਨਹੀਂ ਸਨ ਮੰਨਦੇ। ਆਖਿਰਕਾਰ ਉਹਨਾਂ ਨੇ ਆਪਣੀ ਭੈਣ ਦੀ ਗੱਲ ਮੰਨੀ ਤੇ ਜਿਮ ਜੁਆਇਨ ਕੀਤਾ ਤੇ ਫਿਰ ਫੈਟ ਤੋਂ ਫਿਟ ਹੋ ਗਏ। ਜਿਸ ਤੋਂ ਬਾਅਦ ਉਹਨਾਂ ਦੇ ਇਸ ਟਰਾਂਸਫੋਰਮੇਸ਼ਨ ਦੀ ਕਹਾਣੀ ਨੂੰ ਇੱਕ ਪੱਤਰਕਾਰ ਨੇ ਅਖਬਾਰ 'ਚ ਛਾਪਿਆ ਤੇ ਕਈ ਮਾਡਲਿੰਗ ਕੰਪਨੀਆਂ ਨੇ ਉਹਨਾਂ ਦੇ ਨਾਲ ਸੰਪਰਕ ਕੀਤਾ। ਜਿਸ ਤੋਂ ਬਾਅਦ Dinesh mohan ਨੇ ਮਾਡਲਿੰਗ ਦੇ ਨਾਲ-ਨਾਲ ਸਾਊਥ ਦੀਆਂ ਫਿਲਮਾਂ, ਕਈ ਕਮਰਸ਼ੀਅਲ, ਟੀਵੀ ਐਡ ਤੇ ਕਈ ਪੰਜਾਬੀ ਗਾਣਿਆਂ 'ਚ ਵੀ ਬਤੌਰ ਮਾਡਲ ਕੰਮ ਕੀਤਾ। ਅੱਜ ਦੀ ਤਰੀਕ 'ਚ ਉਹ ਕਾਮਯਾਬ ਮਾਡਲ ਹਨ ਤੇ ਕਈਆਂ ਨੂੰ ਮਾਡਲਿੰਗ ਦੇ ਗੁਰ ਵੀ ਸਿਖਾ ਰਹੇ ਨੇ। ਆਈਟੀਆਈ ਤੋਂ ਪੜ੍ਹਾਈ ਕਰਨ ਤੋਂ ਬਾਅਦ Dinesh mohan ਨੇ ਵਿਦੇਸ਼ 'ਚ ਪੜ੍ਹਾਈ ਕੀਤੀ, ਫਿਰ ਪੀਐਚਡੀ ਦੇ ਨਾਲ-ਨਾਲ ਵਿਦੇਸ਼ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਸ ਤੋਂ ਬਾਅਦ ਉਹ ਭਾਰਤ ਵਾਪਸ ਆਏ ਤੇ ਪੰਜਾਬ ਹਰਿਆਣਾ ਸਰਕਾਰ ਵਿੱਚ ਨੌਕਰੀ ਪ੍ਰਾਪਤ ਕੀਤੀ। ਏ ਕਲਾਸ ਦੀ ਸਰਕਾਰੀ ਨੌਕਰੀ ਨਾਲ ਸਭ ਕੁਝ ਠੀਕ ਚੱਲ ਰਿਹਾ ਸੀ। ਜ਼ਿੰਦਗੀ ਦਿਲਚਸਪ ਨਹੀਂ ਸੀ, ਪਰ ਕਾਫੀ ਸਥਿਰ ਸੀ। ਫਿਰ ਅਚਾਨਕ ਸਭ ਕੁਝ ਬਦਲ ਗਿਆ। ਮਾਡਲਿੰਗ ਵਿੱਚ ਆਉਣ ਤੋਂ ਪਹਿਲਾਂ ਉਸ ਦਾ ਸਫ਼ਰ ਇੰਨਾ ਆਸਾਨ ਨਹੀਂ ਸੀ। ਦਿਨੇਸ਼ ਨੇ ਦੱਸਿਆ ਕਿ ਉਹ ਡਿਪਰੈਸ਼ਨ ਵਿੱਚ ਚਲਾ ਗਿਆ ਸੀ। ਕਈ ਵਾਰ ਉਸਨੇ ਖੁਦਕੁਸ਼ੀ ਦੀ ਕੋਸ਼ਿਸ਼ ਵੀ ਕੀਤੀ ਸੀ। ਲਗਾਤਾਰ ਡਾਕਟਰੀ ਮਦਦ ਤੋਂ ਬਾਅਦ ਵੀ ਉਹ ਠੀਕ ਨਹੀਂ ਸੀ ਹੋ ਰਿਹਾ। ਉਹ ਅੰਦਰੋਂ ਪੂਰੀ ਤਰ੍ਹਾਂ ਟੁੱਟ ਗਿਆ ਸੀ। ਲਗਾਤਾਰ ਖਾਣ ਪੀਣ ਤੇ ਲੇਟਣ ਕਾਰਨ ਦਿਨੇਸ਼ ਦਾ ਭਾਰ ਇੱਕ ਸੌ ਤੀਹ ਕਿਲੋਗ੍ਰਾਮ ਤੱਕ ਪਹੁੰਚ ਗਿਆ। ਸਥਿਤੀ ਅਜਿਹੀ ਹੋ ਗਈ ਕਿ ਉਸ ਨੂੰ ਉੱਠਣ ਲਈ ਵੀ ਸਹਾਰੇ ਦੀ ਲੋੜ ਸੀ। ਉਸ ਦੀ ਹਾਲਤ ਵੇਖ ਕੇ ਇੱਕ ਦਿਨ ਭੈਣ ਤੇ ਭਰਜਾਈ ਨੇ ਉਸ ਨੂੰ ਕਿਹਾ, ਤੂੰ ਜ਼ਿੰਦਗੀ ਜਿਉਣ ਦਾ ਕਾਰਨ ਲੱਭਣ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਕੀ ਤੈਨੂੰ ਅਹਿਸਾਸ ਹੈ ਕਿ ਬਿਸਤਰੇ ਤੇ ਲੇਟ ਕੇ ਤੂੰ ਮੌਤ ਦੇ ਹੋਰ ਨੇੜੇ ਜਾ ਰਿਹਾ ਏਂ? ਇਹ ਸੁਣ ਕੇ ਉਸ ਨੂੰ ਲੱਗਾ ਕਿ ਉਹ ਉਸ ਨੂੰ ਆਪਣੀ ਮਦਦ ਆਪ ਹੀ ਕਰਨੀ ਪਏਗੀ। ਡੇਢ ਸਾਲ ਇਸ ਹਾਲਤ 'ਚ ਰਹਿਣ ਤੋਂ ਬਾਅਦ ਉਸ ਦੀ ਹਾਲਤ 'ਚ ਸੁਧਾਰ ਹੋਇਆ। ਉਸ ਨੇ ਭਾਰ ਘਟਾਉਣਾ ਸ਼ੁਰੂ ਹੋ ਕੀਤਾ। ਉਸ ਦੇ ਕਿਸੇ ਜਾਣਕਾਰ ਨੇ ਉਸ ਦੀ ਤਸਵੀਰ ਤੇ ਉਸ ਦੀ ਕਹਾਣੀ ਇੱਕ ਏਜੰਸੀ ਨੂੰ ਭੇਜੀ। ਫਿਰ ਕੀ ਹੋਇਆ, ਇੱਥੋਂ ਹੀ ਦਿਨੇਸ਼ ਮਾਡਲ ਬਣ ਗਿਆ ਤੇ ਉਸ ਦੇ ਸਾਹਮਣੇ ਕਾਮਯਾਬੀ ਦੇ ਦਰਵਾਜ਼ੇ ਖੁੱਲ੍ਹ ਗਏ। ਅੱਜ ਉਹ ਇੱਕ ਕਾਮਯਾਬ ਮਾਡਲ ਦੇ ਨਾਲ-ਨਾਲ ਇੱਕ ਵਧੀਆ ਐਕਟਰ ਵੀ ਹੈ।